ਆਮ ਆਦਮੀ ਪਾਰਟੀ ਜਿਲ੍ਹਾ ਪਠਾਨਕੋਟ ਵੱਲੋਂ ਸੰਗਠਨ ਦੀ ਬੈਠਕ ਦਾ ਆਯੋਜਨ ਪਠਾਨਕੋਟ ਦੇ ਆਡੀਟੋਰੀਅਮ ਦੇ ਵਿੱਚ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਬੈਠਕ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਨੇਤਾ ਜਿਹੜੇ ਨੇ ਉਹ ਮੌਜੂਦ ਰਹੇ, ਜਿਨ੍ਹਾਂ ਦੇ ਵਿੱਚੋਂ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਇੱਥੇ ਪਹੁੰਚੇ ਸੀਗੇ। ਉਹਨਾਂ ਦੇ ਨਾਲ ਨਾਲ ਸਵਰਨ ਸਲਾਰੀਆ, ਜੋ ਕਿ ਵਾਈਸ ਪ੍ਰਧਾਨ ਨੇ ਅ, ਆਮ ਆਦਮੀ ਪਾਰਟੀ ਪੰਜਾਬ ਦੇ, ਤੇ ਨਾਲ ਦੀ ਨਾਲ ਉਹ ਅ, ਰਾਜਪੂਤ ਕਲਿਆਣ ਬੋਰਡ ਦੇ ਚੇਅਰਮੈਨ ਵੀ ਨੇ। ਉਹਨਾਂ ਦੇ ਨਾਲ ਨਾਲ ਅਮਿਤ ਸਿੰਘ ਮੰਟੂ, ਭੂਪਤੀ ਸ਼ਰਮਾ, ਸਾਰੇ ਹੀ ਨੇਤਾ ਜਿਹੜੇ ਭਾਨੂ ਪ੍ਰਤਾਪ ਸਾਹਿਬ ਸਿੰਘ ਸਾਬਾ ਔਰ ਸਾਰੇ ਇੱਥੇ ਅ, ਜਿਹੜੇ ਨੇਤਾ ਸੀਗੇ ਪਹੁੰਚੇ ਸੀਗੇ। ਬੈਠਕ ਦੇ ਵਿੱਚ ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਹੋਣਾਂ ਦਾ ਜਨਮ ਦਿਨ ਜਿਹੜਾ ਇੱਥੇ ਸੈਲੀਬ੍ਰੇਟ ਕੀਤਾ ਗਿਆ। ਨਾਲ ਦੀ ਨਾਲ ਆਗਾਮੀ ਚੋਣਾਂ ਨੂੰ ਲੈ ਕੇ ਜਿਹੜੇ ਆ ਵਿਚਾਰ ਵਿਮਰਸ਼ ਕੀਤਾ ਗਿਆ। ਨਾਲ ਦੀ ਨਾਲ ਜਿਹੜੇ ਨਵ ਨਿਯੁਕਤ ਜਿਹੜੇ ਅਹੁਦੇਦਾਰ ਪਾਰਟੀ ਵੱਲੋਂ ਚੁਣੇ ਗਏ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚੁਣਾਵ ਹੈਗੇ ਨੇ, ਉਹ ਜਲਦ ਜਿਹੜੀ ਆ ਉਹ ਆਮ ਆਦਮੀ ਪਾਰਟੀ ਜਿੱਤੇਗੀ ਤੇ ਪਠਾਨਕੋਟ ਦੇ ਵਿੱਚ ਮੇਅਰ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਬਣਾਇਆ ਜਾਵੇਗਾ। ਆਪ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਆਏ ਹੋਏ ਗਣਮਾਨਯ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬੈਠਕ ਦੇ ਦੌਰਾਨ।
ਅ, ਸਭ ਤੋਂ ਪਹਿਲਾਂ ਤਾਂ ਅ, ਸਾਰੇ ਪਠਾਨਕੋਟ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਮੁਬਾਰਕਾਂ ਤੇ ਵਿਸ਼ੇਸ਼ ਤੌਰ ਤੇ ਅੱਜ ਆਮ ਆਦਮੀ ਪਾਰਟੀ ਦੇ ਅ, ਨੈਸ਼ਨਲ ਕਨਵੀਨਰ, ਹਿੰਦੁਸਤਾਨ ਦੀ ਅ, ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਅ, ਬਦਲਣ ਦੇ ਲਈ ਮੁੱਖ ਭੂਮਿਕਾ ਜਿਨ੍ਹਾਂ ਨੇ ਅਦਾ ਕੀਤੀ ਹੈ, ਸ੍ਰੀ ਅਰਵਿੰਦ ਕੇਜਰੀਵਾਲ ਦਾ ਅੱਜ ਬਰਥਡੇ ਹੈ। ਉਹਨਾਂ ਨੂੰ ਵੀ ਅ, ਪਠਾਨਕੋਟ ਸੰਗਠਨ ਵੱਲੋਂ ਤੇ ਮੇਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ। ਸੋ ਅੱਜ ਅ, ਪਠਾਨਕੋਟ ਜ਼ਿਲ੍ਹੇ ਦਾ ਸਮੁੱਚਾ ਸੰਗਠਨ ਅ, ਵੱਖ-ਵੱਖ ਰੂਪਾਂ 'ਚ ਜਿਹੜੇ ਕੰਮ ਕਰ ਰਹੇ ਨੇ ਸਾਡੀ ਸਾਡੇ ਸਾਥੀ, ਚਾਹੇ ਉਹ ਅ, ਪਾਰਟੀ ਦੇ ਮੇਨ ਸੰਗਠਨ 'ਚ ਨੇ, ਚਾਹੇ ਉਹ ਵੱਖ-ਵੱਖ ਵਿੰਗਾਂ ਦੇ ਆਗੂ ਨੇ, ਹਰੇਕ ਪੱਧਰ ਤੇ ਜਿਹੜੀਆਂ ਨਿਯੁਕਤੀਆਂ ਹੋਈਆਂ ਆ, ਉਹਨਾਂ ਦਾ ਸਨਮਾਨ ਕੀਤਾ ਗਿਆ। ਉਹਨਾਂ ਦਾ ਅ, ਜਿਹੜਾ ਉਹ ਅੱਜ ਬਕਾਇਦਾ ਜ਼ਿਲ੍ਹੇ ਦੀ ਸਾਰੀ ਟੀਮ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸੋ ਆਉਣ ਵਾਲੇ ਸਮੇਂ 'ਚ ਅ, ਜਿਹੜਾ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਆਰਾ ਵਿਕਾਸ ਦੇ ਕਾਰਜ ਕੀਤੇ ਜਾ ਰਹੇ ਨੇ, ਡਿਵੈਲਪਮੈਂਟ ਕੀਤੀ ਜਾ ਰਹੀ ਆ। ਸੋ ਅੱਜ ਪੰਜਾਬ ਵਾਸੀ ਜਿਹੜੇ ਲੰਬੇ ਅਰਸੇ ਤੋਂ ਬਾਅਦ ਇੱਕ ਚੰਗੀ ਸਰਕਾਰ ਦੀ ਜਿਹੜੀ ਗੁੱਡ ਗਵਰਨੈਂਸ ਲੈ ਕੇ ਆਈ ਆ, ਵੱਖ-ਵੱਖ ਸਾਈਡਾਂ ਤੋਂ ਇੱਕ ਵੱਡੇ ਫੈਸਲੇ ਪੰਜਾਬ ਦੇ ਅੰਦਰ ਹੋਏ ਆ। ਸੋ ਪਿਛਲੇ ਦਿਨਾਂ ਦੇ ਦੌਰਾਨ ਚਾਹੇ ਬਿਜਲੀ ਦਾ ਅ, ਵੱਡਾ ਫਾਇਦਾ ਸਮਾਜ ਦੇ ਸਮੁੱਚੇ ਲੋਕਾਂ ਨੂੰ ਮਿਲਿਆ ਛੇ ਸੌ ਯੂਨਿਟ ਮਾਫੀ ਦੇ ਰੂਪ 'ਚ, ਔਰ ਮੋਰ ਦੈਨ ਪਚਾਸੀ ਪਰਸੈਂਟ ਲੋਕਾਂ ਦੇ ਬਿਜਲੀ ਬਿੱਲ ਪੰਜਾਬ 'ਚ ਮਾ- ਅ, ਜਿਹੜੇ ਜ਼ੀਰੋ ਆ ਰਹੇ ਆ ਹਰੇਕ ਵਰਗ ਦੇ, ਔਰ ਨਾਲ ਦੀ ਨਾਲ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਮਿਲੀਆਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਔਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦੇ ਵਿਰੁੱਧ ਤੇ ਖਾਸ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਇਤਿਹਾਸਕ ਕੰਮ ਪੰਜਾਬ ਸਰਕਾਰ ਨੇ ਕੀਤਾ, ਸੋ ਅ, ਹੁਣ ਲਾਸਟ ਦਿਨਾਂ ਦੇ ਅੰਦਰ ਜਿਹੜਾ ਦਸ ਲੱਖ ਰੁਪਈਆ ਮਾਨਯੋਗ ਅ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਉਹ ਵੀ ਸਮੁੱਚੇ ਪੰਜਾਬੀਆਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਮਿਲਣਾ। ਸੋ ਇਹ ਬਹੁਤ ਵੱਡੇ ਇਤਿਹਾਸਕ ਤੇ ਅ, ਵਿਗਿਆਨਕ ਫੈਸਲੇ ਨੇ ਜਿਨ੍ਹਾਂ ਦਾ ਪੰਜਾਬ ਦੇ ਲੋਕਾਂ ਦੇ ਜਨਮਾਨਸ ਤੇ ਵੱਡਾ ਅਸਰ ਪਿਆ, ਉਹਨਾਂ ਦੀ ਆਰਥਿਕਤਾ ਨੂੰ ਵੱਡਾ ਬਲ ਮਿਲਿਆ। ਸੋ ਉਹ ਇਹ ਕੰਮ ਲੋਕਾਂ 'ਚ ਲੈ ਕੇ ਜਾਣਾ ਇਸ ਸੰਗਠਨ ਦੀ ਡਿਊਟੀ ਆ। ਸੋ ਸਾਰੇ ਸਾਥੀਆਂ ਨੂੰ ਅੱਜ ਇਸ ਗੱਲ ਲਈ ਪ੍ਰੇਰਿਆ ਗਿਆ, ਇਸ ਗੱਲ ਲਈ ਉਹਨਾਂ ਦੀ ਵਚਨਬੱਧਤਾ ਅ, ਜਿਹੜੀ ਲਈ ਗਈ ਹੈ ਤੇ ਉਹਨਾਂ ਨੂੰ ਇਸ ਗੱਲ ਲਈ ਤਿਆਰ ਕਰਕੇ ਭੇਜਿਆ ਗਿਆ ਕਿ ਆਉਣ ਵਾਲੇ ਸਮੇਂ 'ਚ ਦੋ ਫਰੰਟਾਂ ਦੇ ਉੱਤੇ ਵੱਡੇ ਕੰਮ ਕਰਨੇ। ਇੱਕ ਤਾਂ ਸੰਗਠਨ ਨੂੰ ਗਰਾਸ ਰੂਟ ਤੇ ਲੈ ਕੇ ਜਾਣਾ। ਪਠਾਨਕੋਟ ਜ਼ਿਲ੍ਹੇ ਦੇ ਅੰਦਰ ਬਹੁਤ ਵੱਡੀਆਂ ਸੰਭਾਵਨਾਵਾਂ ਨੇ, ਚਾਹੇ ਉਹ ਸਾਡਾ ਅ, ਵਿਧਾਨ ਸਭਾ ਹਲਕਾ ਭੋਆ ਆ, ਸੁਜਾਨਪੁਰ ਆ, ਪਠਾਨਕੋਟ ਆ। ਸਮੁੱਚੇ ਪਠਾਨਕੋਟ ਜ਼ਿਲ੍ਹੇ ਦੇ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਨੇ। ਸੋ ਲੋਕਾਂ ਨੂੰ ਗੋਲਬੱਧ ਕਰਨਾ, ਲੋਕਾਂ ਨੂੰ ਆਰਗੇਨਾਈਜ਼ ਕਰਨਾ, ਵੱਖ-ਵੱਖ ਜਿਹੜੇ ਅ, ਸਾਡੇ ਕਾਰਕੁਨ ਨੇ, ਹਰ ਲੈਵਲ ਤੇ ਉਹਨਾਂ ਦੀ ਡਿਊਟੀਆਂ ਲੱਗੀਆਂ ਨੇ, ਚਾਹੇ ਮਹਿਲਾ ਵਿੰਗ ਹੈ, ਚਾਹੇ ਸਾਡਾ ਕਿਸਾਨ ਵਿੰਗ ਹੈ, ਚਾਹੇ ਸਾਡੇ ਐਸਸੀ ਬੀਸੀ ਵਿੰਗ ਹੈ, ਚਾਹੇ ਟ੍ਰੇਡ ਵਿੰਗ ਹੈ। ਸੋ ਇਹ ਕੰਮ ਥੱਲੇ ਲੈ ਕੇ ਲੋਕਾਂ ਕੋਲ ਜਾਣਾ ਤੇ ਨਾਲ ਦੀ ਨਾਲ ਜਿਹੜੀਆਂ ਆਉਣ ਵਾਲੇ ਸਮੇਂ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤੇ ਅ, ਕਾਰਪੋਰੇਸ਼ਨ ਦੀਆਂ ਚੋਣਾਂ, ਅ, ਉਹਦੀਆਂ ਤਿਆਰੀਆਂ ਤੇ ਵੈਸੇ ਆਲਰੇਡੀ ਚੱਲ ਰਹੀਆਂ ਨੇ, ਪਰ ਉਹਨੂੰ ਅ, ਜਿੱਤ ਦੇ ਅੰਜਾਮ ਤੱਕ ਲਿਜਾਣ ਦੇ ਲਈ ਸਾਰੇ ਸਾਥੀਆਂ ਨੇ ਅੱਜ ਬੜਾ ਜ਼ੋਰਦਾਰ ਢੰਗ ਨਾਲ ਇਹ ਪ੍ਰਣ ਲਿਆ ਕਿ ਅਸੀਂ ਇਹਨਾਂ ਚੋਣਾਂ ਦੇ ਅੰਦਰ ਜਿੱਤਾਂ ਪ੍ਰਾਪਤ ਕਰਾਂਗੇ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਹੱਥ ਮਜ਼ਬੂਤ ਕੀਤੇ ਜਾਣ।
ਸਭ ਤੋਂ ਪਹਿਲੇ ਤਾਂ ਮੈਂ ਮੇਰੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਜਨਮਾਸ਼ਟਮੀ ਦੀ ਢੇਰ ਸਾਰੀ ਸ਼ੁਭਕਾਮਨਾਏਂ। ਬੇਨਤੀ ਕਰਾਂਗਾ ਭਗਵਾਨ ਕ੍ਰਿਸ਼ਨ ਨੂੰ ਕਿ ਸਾਰੇ ਘਰਾਂ ਵਿੱਚ ਉਹ ਖੁਸ਼ੀਆਂ ਲੈ ਕੇ ਆਏ ਜਿਹਦੀ ਸਾਰੇ ਪਰਿਵਾਰਾਂ ਨੂੰ ਜ਼ਰੂਰਤ ਹੈਗੀ ਹੈ। ਹਾਂ, ਸਭ ਤੋਂ ਪਹਿਲੇ ਮੈਂ ਇਹ ਕਹਿਣਾ ਚਾਹੁੰਦਾ ਕਿ ਲੈਂਡ ਪੂਲਿੰਗ ਪਾਲਿਸੀ, ਜਿਹੜੇ ਲੋਕੀ ਇਹ ਕਹਿ ਰਹੇ ਨੇ ਕਿ ਸਾਡੀ ਸਰਕਾਰ ਨੇ ਇਹ ਪਾਲਿਸੀ ਵਾਪਿਸ ਲਈ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਦੋਨੋਂ ਪਾਰਟੀਆਂ ਜਿਹੜੀਆਂ ਸਟੇਟ 'ਚ ਰੂਲ ਕਰ, ਕੰਟਰੀ 'ਚ ਰੂਲ ਕਰ ਚੁੱਕੀਆਂ ਨੇ, ਕਾਂਗਰਸ ਪਾਰਟੀ ਇਹਨਾਂ ਨੇ ਦੇਸ਼ 'ਚ ਜਿਹੜੀ ਪਾਲਿਸੀ ਲੈ ਕੇ ਆਏ ਨੇ, ਉਹ ਪਾਲਿਸੀ ਹਿੰਦੂ ਵਿਰੋਧੀ, ਦੇਸ਼ ਵਿਰੋਧੀ, ਉਹ ਚਾਹੇ ਵਕਫ ਬੋਰਡ ਦੀ ਹੋਏ, ਚਾਹੇ ਉਹ ਚਾਈਨਾ ਨੂੰ ਜ਼ਮੀਨ ਦੇਣ ਦੀ ਗੱਲ ਹੋਏ, ਚਾਹੇ ਪਚਾਨਵੇਂ ਹਜ਼ਾਰ ਜਿਹੜੇ ਫੌਜੀ ਅਸੀਂ ਪਾਕਿਸਤਾਨ ਦੇ ਕਿ- ਆਪਣੇ ਕਬਜ਼ੇ 'ਚ ਕੀਤੇ ਸੀਗੇ, ਉਹਨਾਂ ਨੂੰ ਛੱਡ ਦਿੱਤਾ, ਲੇਕਿਨ ਸਾਡੇ ਜਿਹੜੇ ਚਾਲੀ ਪੰਤਾਲੀ ਹਜ਼ਾਰ ਫੌਜੀ ਸੀਗੇ, ਉਹ ਸਾਰੇ ਅੱਜ ਤੱਕ ਸੜਦੇ ਰਹੇ ਨੇ ਪਾਕਿਸਤਾਨੀ ਦੀ ਜੇਲ੍ਹਾਂ ਵਿੱਚ। ਔਰ ਉਹ ਕਾਂਗਰਸ ਗੱਲ ਕਰੇਗੀ ਜਿਨ੍ਹਾਂ ਨੇ ਸਾਰੇ ਮੰਦਰਾਂ ਤੇ ਟੈਕਸ ਲਗਾ ਕੇ ਰੱਖੇ ਹੋਏ ਨੇ? ਉਹ ਕਾਂਗਰਸ ਗੱਲ ਕਰੇਗੀ ਜਿਨ੍ਹਾਂ ਨੇ ਪੰਜਾਬ ਦੇ ਸਰਦਾਰਾਂ ਨੂੰ ਚੁਰਾਸੀ ਚ ਕਤਲੇਆਮ ਕੀਤਾ ਔਰ ਅੱਜ ਸਾਡੇ ਹਰਮੰਦਰ ਸਾਹਿਬ ਤੇ ਟੈਂਕ ਚਲਾਏ ਨੇ? ਉਹ ਪਾਰਟੀ ਗੱਲ ਕਰੇਗੀ? ਮੈਂ ਕਹਿ ਰਿਹਾ, ਦੂਸਰੀ ਪਾਰਟੀ ਦੀ ਗੱਲ ਕਰਦੇ ਹੋ ਤੁਸੀਂ ਜਿਨ੍ਹਾਂ ਨੇ ਕਿਸਾਨਾਂ ਨੂੰ ਦੋ ਸਾਲ ਰੋਡਾਂ ਤੇ ਰੱਖਿਆ, ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਕਿਸਾਨ ਪਰਿਵਾਰ ਮਰ ਗਏ, ਉਹ ਪਾ- ਪਾਰਟੀਆਂ ਗੱਲ ਕਰਨਗੀਆਂ ਕਿ ਪਾਲਿਸੀ ਵਾਪਿਸ ਲਈ ਹੈ? ਹਾਂ, ਲਈ ਹੈ। ਕਾਰਨ ਹੰਕਾਰ ਨਹੀਂ ਹੈ, ਕਾਰਨ ਸਾਡੇ ਲੋਕਾਂ ਦੀ ਬਿਹਤਰੀ ਵਾਸਤੇ ਜਿਹੜਾ ਕੰਮ ਹੋਏਗਾ ਉਹ ਕਰਾਂਗੇ। ਸਾਡੇ ਗਵਰਨਮੈਂਟ ਨੇ ਪਾਲਿਸੀ ਅਨਾਉਂਸ ਕੀਤੀ, ਸਾਡੇ ਜ਼ਿਲ੍ਹਿਆਂ ਤੋਂ ਪੁੱਛਿਆ ਗਿਆ ਕਿ ਆਪਣੇ ਆਪਣੇ ਏਰੀਆ 'ਚ ਜਾਓ, ਕਿਸਾਨਾਂ ਨੂੰ ਮਿਲੋ, ਉਹਨਾਂ ਦੀ ਫੀਡਬੈਕ ਸਾਨੂੰ ਚਾਹੀਦੀ ਹੈ। ਜਦੋਂ ਅਸੀਂ ਫੀਡਬੈਕ ਕੀਤੀ, ਸਾਡੀ ਲੀਡਰਸ਼ਿਪ ਨੇ ਬੜੀ ਖੁਸ਼ੀ ਨਾਲ, ਖੁੱਲੇ ਦਿਲ ਨਾਲ ਬੋਲਿਆ ਕਿ ਸਾਡੇ ਲੋਕਾਂ ਦੇ ਹਿੱਤ ਵਿੱਚ ਨਹੀਂ ਹੈ, ਸਾਡੇ ਲੋਕ ਇਹਦੇ ਵਾਸਤੇ ਖੁਸ਼ ਨਹੀਂ ਹੈ, ਇਸ ਵਾਸਤੇ ਅਸੀਂ ਇਹ ਪਾ- ਅ, ਆਪਣੀ ਲੈਂਡ ਪੂਲਿੰਗ ਪਾਲਿਸੀ ਅਸੀਂ ਵਾਪਸ ਲੈਣੇ ਆ। ਇਹਦੇ ਪਹਿਲੇ ਪੰਜਾਬ 'ਚ ਇੰਪਲੀਮੈਂਟ ਹੋ ਗਈ ਹੈ, ਲੇਕਿਨ ਉਹ ਜ਼ਬਰਦਸਤੀ ਹੋਈ ਸੀ। ਇਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ ਔਰ ਤੁਹਾਨੂੰ ਮੈਂ ਯਕੀਨ ਨਾਲ ਕਹਿਣਾ, ਮੈਂ ਹਿੰਦੁਸਤਾਨ 'ਚ ਪਹਿਲੀ ਵਾਰ ਇਦਾਂ ਦਾ ਚੀਫ ਮਿਨਿਸਟਰ ਦੇਖਿਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਇਸ ਮੁਲਕ ਵਾਸਤੇ, ਇਸ ਸਟੇਟ ਵਾਸਤੇ, ਇਸ ਸੂਬੇ ਵਾਸਤੇ, ਸੂਬੇ ਦੇ ਲੋਕਾਂ ਵਾਸਤੇ ਪਹਿਲੇ ਸੋਚਦੇ ਨੇ। ਇਸ ਵਾਸਤੇ ਜਿਹੜੀ ਚੀਜ਼ ਉੱਪਰ ਨੀਚੇ ਹੁੰਦੀ ਹੈ, ਉਹਨੂੰ ਇਮੀਡੀਏਟਲੀ ਡਿਸੀਜਨ ਲੈਂਦੇ ਤਾਂ ਕਿ ਕਿਸੇ ਨੂੰ ਤਕਲੀਫ ਨਾ ਹੋਏ। Thank you, ਧੰਨਵਾਦ।
ਦੇਖੋ, ਸਭ ਤੋਂ ਪਹਿਲੇ ਤੇ ਮੈਂ ਕ੍ਰਿਸ਼ਨਾ ਜਨਮ ਅਸ਼ਟਮੀ ਦੀਆਂ ਸਾਰੇ ਆਪਣੇ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ, ਵਧਾਈ ਦੇਣਾ। ਔਰ ਜਿਸ ਤਰ੍ਹਾਂ ਤੁਸੀਂ ਸਾਰੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਤੁਸੀਂ ਸਾਰੀਆਂ ਦੱਸਤੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਿਛਲੇ ਤਿੰਨ ਸਾਲਾਂ ਦੇ ਵਿੱਚ ਜੋ ਪੰਜਾਬ ਸਰਕਾਰ ਨੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜੋ ਸਾਡੇ ਪੰਜਾਬ ਦੇ ਪ੍ਰਤੀ ਇਮਾਨਦਾਰੀ ਦੱਸੀ ਹੈ, ਪੰਜਾਬ ਦੇ ਲੋਕਾਂ ਦੀ ਜਿਹੜੀ ਨਬਜ ਫੜੀ ਹੈ, ਜਿਹਦੇ ਵਿੱਚ ਤੁਸੀਂ ਦੇਖੋ ਬਿਜਲੀ ਦੇ ਜਿਹੜੇ ਬਿੱਲ ਜਨਰਲ ਕਾਸਟ ਦੇ ਹਰ ਇੱਕ ਲੋਕਾਂ ਦੇ ਜਿਹੜੇ ਮਾਫ ਹੋਏ ਹੈ, ਜਿਹਦੇ ਕਾਰਨ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਪੰਜਾਬ ਸਰਕਾਰ ਦੇ ਪ੍ਰਤੀ ਜਿਹੜਾ ਇੱਕ ਅ, ਝੁਕਾਵ ਹੋਇਆ ਹੈ। ਉਹਦੇ ਬਾਅਦ ਜਿਹੜੇ ਸਾਡੇ ਸਿੱਖਿਆ ਖੇਤਰ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜਾ ਸਕੂਲਾਂ ਦਾ ਮਿਨਾਰ ਉੱਪਰ ਚੁੱਕਿਆ ਹੈ। ਉਸ ਤੋਂ ਬਾਅਦ ਸਾਡੇ ਹੈਲਥ ਸਿਸਟਮ ਦੇ ਵਿੱਚ ਸਾਡੇ ਜਿੰਨੇ ਵੀ ਅ, ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਵਧੀਆ ਡਾਕਟਰਸ, ਮੈਡੀਸਿਨ, ਦਵਾਈ, ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ ਹੈ। ਉਸ ਤੋਂ ਬਾਅਦ ਜਿਹੜੇ ਹੈਲਥ ਬੀਮਾ ਜਿਹੜਾ ਦਸ ਲੱਖ ਦਾ ਪੰਜਾਬ ਸਰਕਾਰ ਨੇ ਕੀਤਾ ਹੈ। ਬਾਕੀ ਹੋਰ ਸੜਕਾਂ ਦੇ ਉੱਤੇ ਦੇਖ ਲਓ ਤੁਸੀਂ, ਹਰ ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਡਿਵੈਲਪਮੈਂਟ ਤੇ ਕੰਮ ਕਰ ਰਹੀ ਹੈ, ਇਹ ਲੋਕਾਂ ਨੂੰ ਸਾਰਾ ਪਤਾ ਹੈ। ਬਾਕੀ ਪਿਛਲੇ ਜਦੋਂ ਪੰਚਾਇਤਾਂ ਦੇ ਚੁਣਾਵ ਹੋਇਆ, ਉਹਦੇ ਵਿੱਚ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਕਾਫੀ ਜ਼ਿਆਦਾ ਜਿਹੜੇ ਸਰਪੰਚ ਚੁਣਾਵ ਜਿੱਤੇ ਹੈ। ਉਸ ਤੋਂ ਬਾਅਦ ਜਿਹੜੇ ਅਗਲੇ ਹੁਣ ਸੰਮਤੀ ਚੋਣਾਂ ਜਿਹੜੀਆਂ ਆ ਰਹੀਆਂ, ਜ਼ਿਲ੍ਹਾ ਪਰਿਸ਼ਦ, ਉਹਦੇ ਵਿੱਚੋਂ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਸੰਗਠਨ ਹੈ, ਪੂਰੀ ਤਰ੍ਹਾਂ ਮਜ਼ਬੂਤੀ ਨਾਲ ਕੰਮ ਕਰ ਰਹੀ ਹੈ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਅ, ਆਮ ਆਦਮੀ ਪਾਰਟੀ ਦੇ ਜਿਹੜੇ ਕਾਫੀ ਜ਼ਿਆਦਾ ਜਿਹੜੇ ਅ, ਆਪਣੇ ਜਿਹੜੇ ਵੀ ਉਮੀਦਵਾਰ ਹੋਣਗੇ, ਉਹ ਜਿੱਤਣਗੇ, ਕਿਉਂਕਿ ਲੋਕ ਜਾਣਦੇ ਆ ਵੀ ਤਿੰਨ ਸਾਲ ਦੇ ਵਿੱਚ ਜੋ ਜੋ ਸਰਕਾਰ ਨੇ ਕੰਮ ਕੀਤੇ ਆ, ਉਹ ਸਾਹਮਣੇ ਆਏ ਆ। ਕਿਉਂਕਿ ਸਰਕਾਰਾਂ ਆਂਦੀ ਜਾਂਦੀ ਰਹਿੰਦੀਆਂ, ਜਿਹੜੀ ਮੁੱਖ ਮੰਤਰੀ ਆਂਦੇ ਜਾਂਦੇ ਰਹਿੰਦੇ ਆ, ਲੇਕਿਨ ਜਿਹੜਾ ਕੋਈ ਚੰਗਾ ਕੰਮ ਕਰਦਾ, ਉਹ ਸਾਰੇ ਉਹਨੂੰ ਯਾਦ ਕਰਦੇ ਆ। ਸੋ ਭਗਵੰਤ ਮਾਨ ਜੀ ਨੇ ਜੋ ਪੰਜਾਬ ਦੇ ਪ੍ਰਤੀ ਇਮਾਨਦਾਰੀ ਨਾਲ ਕੰਮ ਕੀਤੇ ਆ, ਅੱਜ ਲੋਕਾਂ ਦੇ ਦਿਲਾਂ ਵਿੱਚ ਘਰ ਕਰ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਜਿੰਨੇ ਵੀ ਹੁਣ ਸੰਮਤੀ ਚੋਣਾਂ ਹੋਣੀਆਂ, ਜ਼ਿਲ੍ਹਾ ਪਰਿਸ਼ਦ, ਸਾਡੇ ਅੱਗੇ ਕਾਰਪੋਰੇਸ਼ਨ ਇਲੈਕਸ਼ਨ ਹੋਣੇ ਆ, ਸਾਰੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣੇ ਆ। ਸੋ ਸਤਾਈ ਦੇ ਵਿੱਚ ਫਿਰ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਣ ਜਾ ਰਹੀ ਹੈ। ਸੋ ਮੈਂ ਇੱਕ ਵਾਰ ਫਿਰ ਤੋਂ ਆਪਣੇ ਜਿੰਨੇ ਮੀਡੀਆ ਦੇ ਜਿੰਨੇ ਵੀ ਸਾਡੇ ਮੇਰੇ ਭਰਾ ਇੱਥੇ ਆਏ ਆ, ਸਾਰੇ ਜਿੰਨੇ ਵੀ ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਇੱਥੇ ਆਏ ਆ, ਸਾਰਿਆਂ ਨੂੰ ਅੱਜ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਹੈ।
ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਵਾਂਗੇ, ਸਾਮ ਦਾਮ ਦੰਡ ਭੇਦ ਜਾਂ ਕੋਈ ਵੀ ਲੜਾਈ ਲੜਨੀ ਪਵੇ, ਉਹਨਾਂ ਦਾ ਇਸ ਗੱਲ ਦਾ ਵਿਰੋਧ ਜਿਹੜਾ ਹੈਗਾ ਉਹ ਅ, ਵਿਰੋਧੀ ਪਾਰਟੀਆਂ ਕਰ ਰਹੀਆਂ ਨੇ। ਕੀ ਕਹਿਣਾ ਤੁਹਾਡਾ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਪਠਾਨਕੋਟ ਦੀ ਇੱਕ ਸੰਗਠਨ ਦੀ ਮੀਟਿੰਗ ਵਾਸਤੇ ਅਸੀਂ ਸਾਰਾ ਸੰਗਠਨ ਅੱਜ ਇੱਥੇ ਇਕੱਠੇ ਹੋਏ ਹਾਂ, ਜਿਸ ਦੇ ਨਾਲ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਵੀ ਹੈ। ਉਸ ਦੀ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਲੇਕਿਨ ਫਿਰ ਵੀ ਉਸ ਦੇ ਬਾਵਜੂਦ ਵੀ ਸਾਡਾ ਸਾਰਾ ਸੰਗਠਨ ਇੱਥੇ ਅੱਜ ਇਕੱਠਾ ਹੋਇਆ ਹੈ। ਦੋ ਮੁੱਖ ਕਾਰਨ ਇਸ ਬੈਠਕ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਂ ਇੱਕ ਸੰਗਠਨ ਦੀ ਬੈਠਕ ਹੈ, ਸਾਰਿਆਂ ਦੇ ਨਾਲ ਰੂਬਰੂ ਹੋਣਾ ਸੀਗਾ ਤੇ ਜਿਹੜੇ ਸਾਡੇ ਨਵੇਂ ਨਿਯੁਕਤ, ਜਿਨ੍ਹਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਉਹਨਾਂ ਨੂੰ ਸਨਮਾਨਿਤ ਕਰਨਾ ਸੀਗਾ। ਉਸ ਦੇ ਨਾਲ ਨਾਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਅੱਜ ਜਨਮ ਦਿਵਸ ਹੈ ਤੇ ਅਸੀਂ ਸਾਰੀ ਟੀਮ, ਮੰਤਰੀ ਸਾਹਿਬ ਸਾਡੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਸਵਰਨ ਸਲਾਰੀਆ ਜੀ, ਸਾਡੇ ਹਲਕਾ ਇੰਚਾਰਜ ਅਮਿਤ ਮੰਟੂ ਜੀ, ਵਿਭੂਤੀ ਸ਼ਰਮਾ ਜੀ ਹਲਕਾ ਇੰਚਾਰਜ ਪਠਾਨਕੋਟ ਤੇ ਸਾਡੇ ਗੁਰਦਾਸਪੁਰ ਦੇ ਲੋਕ ਸਭਾ ਰਾਜੀਵ ਸ਼ਰਮਾ ਜੀ ਤੇ ਸਮੁੱਚੀ ਟੀਮ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਅੱਜ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਜਨਮ ਦਿਨ ਜਿਹੜਾ ਹੈਗਾ ਉਹ ਸੈਲੀਬ੍ਰੇਟ ਕਰ ਸਕੀਏ। ਤੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਵਰਕਰ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਸੈਲੀਬ੍ਰੇਸ਼ਨ ਵਾਸਤੇ ਅੱਜ ਸਾਰੇ ਇਕੱਠੇ ਹੋਏ ਹੈ ਤੇ ਥੋੜੀ ਦੇਰ ਬਾਅਦ ਅਸੀਂ ਇੱਥੇ ਕੇਕ ਵੀ ਕੱਟਣ ਲੱਗੇ ਹਾਂ। ਤੇ ਸਾਰੇ ਹੀ ਸਮੁੱਚੇ ਵਰਕਰ, ਸਾਡਾ ਜੋ grass root level, booth level ਦਾ ਵੀ ਜੋ ਵਰਕਰ ਹੈ, ਉਹ ਵੀ ਅੱਜ ਸਾਰੇ ਰਲ ਮਿਲ ਕੇ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਜਨਮ ਦਿਨ ਹੈ ਉਹ ਅਸੀਂ ਮਨਾ ਰਹੇ ਹਾਂ। ਰਹੀ ਗੱਲ ਤੁਹਾਡੇ ਸਵਾਲ ਦੀ, ਮੈਂ ਓਬਵੀਅਸਲੀ ਹਲੇ ਵੀਡੀਓ ਦੇਖੀ ਨਹੀਂ ਹੈ ਜਿਹੜੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਤੇ ਮੇਰੇ ਮੰਤਰੀ ਸਾਹਿਬ ਉੱਤੇ ਤੁਹਾਨੂੰ ਜ਼ਿਆਦਾ ਵਧੀਆ ਦੱਸ ਪਾਉਣਗੇ, ਲੇਕਿਨ ਮਨੀਸ਼ ਸਿਸੋਦੀਆ ਜੀ, ਸਾਡੀ ਪੂਰੀ ਟੀਮ, ਸਾਡੇ ਪੰਜਾਬ ਦੇ ਪ੍ਰਧਾਨ ਇੰਚਾਰਜ ਮਨੀਸ਼ ਸਿਸੋਦੀਆ ਜੀ ਤੇ ਸਮੁੱਚੀ ਆਮ ਆਦਮੀ ਪਾਰਟੀ ਟੀਮ ਦਾ ਇੱਕੋ ਹੀ ਲਕਸ਼ ਹੈ, ਉਹ ਹੈ ਪੰਜਾਬ ਦੀ ਉੱਨਤੀ, ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦਾ ਜੋ ਸਾਡਾ ਸੁਪਨਾ ਹੈ ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਪੂਰਾ ਕੀਤਾ ਜਾਵੇ। ਉਸ ਦੇ ਵਾਸਤੇ ਭਾਵੇਂ ਨਸ਼ੇ ਮੁਕਤ ਦਾ ਅਭਿਆਨ ਜੋ ਸਾਡਾ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ ਜਾਂ ਸਾਡੇ ਯੂਥ ਕਲੱਬਸ ਦੇ ਜਿਹੜੇ ਵੱਖਰੇ ਵੱਖਰੇ ਯੂਥ ਨੂੰ ਖਾਸ ਕਰਕੇ ਜਿਹੜਾ ਅਸੀਂ ਨਸ਼ਿਆਂ ਚੋਂ ਕੱਢ ਕੇ ਹੁਣ ਸਪੋਰਟਸ ਵੱਲ ਦੇ ਰਹੇ ਹਾਂ, ਸਾਡੀ ਮਹਿਲਾਵਾਂ ਵਾਸਤੇ ਵੀ ਅਸੀਂ ਬਹੁਤ ਸਟਰੋਂਗ ਕੀ ਨਾਮ ਹੈ ਕੰਮ ਕਰ ਰਹੇ ਹਾਂ। ਤੇ ਸਾਡੇ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਟੀਮ ਦਾ ਇੱਕੋ ਹੀ ਲਕਸ਼ ਹੈ, ਸਾਡੇ ਪੂਰੇ ਸੰਗਠਨ ਦਾ ਇੱਕੋ ਹੀ ਲਕਸ਼ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਨੂੰ ਵਾਪਸ ਰੰਗਲਾ ਪੰਜਾਬ ਬਣਾਇਆ ਜਾਵੇ ਤੇ ਜੋ ਅੱਜ ਤੱਕ ਪੁਰਾਣੀ ਸਰਕਾਰਾਂ ਨੇ ਨਹੀਂ ਕੀਤਾ ਉਹ ਅਸੀਂ ਕਰਕੇ ਦਿਖਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਹੀ ਸਾਰਾ ਕੁਝ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਸਰ, ਜ਼ਿਲ੍ਹੇ ਦਾ
ਅਸੀਂ ਪੂਰੇ ਤਿਆਰ ਹੈ ਜੀ, ਸਾਡੇ ਵੱਲੋਂ ਭਾਵੇਂ ਕੱਲ੍ਹ ਇਲੈਕਸ਼ਨ ਕਰਾ ਦਿਓ, ਸਾਡੀ ਆਮ ਆਦਮੀ ਪਾਰਟੀ ਦਾ ਸੰਗਠਨ ਪੂਰਾ ਤਿਆਰ ਹੈ, ਸਾਡੇ ਲੋਕ ਪੂਰੇ ਤਿਆਰ ਨੇ ਤੇ ਅਸੀਂ ਪੂਰੀ ਏਕਤਾ ਦੇ ਨਾਲ, ਪੂਰੇ ਬਲ ਦੇ ਨਾਲ ਸਾਰੇ ਇਲੈਕਸ਼ਨ ਅੱਗੇ ਆਉਣ ਵਾਲੇ ਜਿਹੜੇ ਹੈਗੇ ਉਹ ਕਰਨ ਜਾ ਰਹੇ ਹਾਂ। ਬਲਾਕ ਸਮਿਤੀ ਦੇ ਇਲੈਕਸ਼ਨਸ ਵੀ ਕਰਾਂਗੇ, ਇੱਥੇ ਪਠਾਨਕੋਟ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨਸ ਵੀ ਹੋਣੇ, ਅਸੀਂ ਉਹਦੇ ਵਾਸਤੇ ਵੀ ਬਿਲਕੁਲ ਤਿਆਰ ਹੈ ਜੀ।
ਮੇਅਰ ਵੀ ਬਣਾਵਾਂਗੇ, ਮੇਅਰ ਵੀ ਬਣਾਵਾਂਗੇ।
ਤੇ ਮੇਅਰ ਵੀ ਆਪਣਾ ਆਮ ਆਦਮੀ ਪਾਰਟੀ ਦਾ ਐਤਕੀ ਅਸੀਂ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਬਣਾਉਣ ਜਾ ਰਹੇ ਹਾਂ।
ਤੇ ਜਨਾਬ, ਕੈਂਡੀਡੇਟ ਜਿਹੜੇ ਹੈਗੇ ਕਿ ਜਾਂ ਫਿਰ ਦੂਸਰੀਆਂ ਪਾਰਟੀਆਂ ਤੋਂ ਫੜਨੇ ਪੈਣਗੇ?
ਕੈਂਡੀਡੇਟ ਸਾਡੇ ਸੰਗਠਨ ਦੇ ਵਿੱਚੋਂ ਸਾਡੇ ਸਾਡੇ ਵੋਲੰਟੀਅਰ ਸਾਹਿਬਾਨ ਜਿਨ੍ਹਾਂ ਨੇ ਇੰਨਾ ਇੰਨਾ ਚਿਰ ਪਾਰਟੀ ਨੂੰ ਦਿੱਤਾ ਹੈ। ਇਹ ਆਮ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੀ ਨੀਤੀਆਂ ਨੇ ਜਿੱਤੇ ਮੋਹਰ ਲਾਉਣੀ ਹੈ ਜਨਤਾ ਨੇ ਤੇ ਤੁਹਾਡੇ ਸਾਹਮਣੇ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਦੇਖਿਓ ਅਸੀਂ ਇੱਥੇ ਆਪਣਾ ਮੇਅਰ ਜ਼ਰੂਰ ਬਣਾਉਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਤੋਂ ਪਹਿਲੇ ਤੇ ਆਪਣੇ ਸੰਗਠਨ ਨੂੰ ਮਜ਼ਬੂਤ ਕਰ ਰਹੇ ਹਾਂ। ਅੱਜ ਸੰਗ- ਸੰਗਠਨ ਦੀ ਮੀਟਿੰਗ ਹੈ ਤੋਂ ਸਾਰੇ ਹੀ ਲੋਕ ਜਿਹੜੇ ਸੰਗਠਨ ਦੇ ਸਾਡੇ ਇੱਥੇ ਆਏ ਨੇ ਅਸੀਂ ਬੜੇ ਇੱਕ ਅ, ਇਹਦੇ 'ਚ ਗੰਭੀਰ ਵਿਚਾਰ ਕਰ ਰਹੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਅ, ਅਸੀਂ ਆਪਣਾ ਪਠਾਨਕੋਟ ਦੇ ਵਿੱਚ ਅਸੀਂ ਮੇਅਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਬਣਾਈਏ, ਕਿਉਂਕਿ ਤੁਸੀਂ ਪਿਛ- ਦੇਖਿਆ ਕਿ ਪਿਛਲੇ ਪੰਜ ਸਾਲ ਦੇ ਵਿੱਚ ਕਾਂਗਰਸ ਦੀ ਜਿਹੜੀ ਹੈ ਕਾਰਪੋਰੇਸ਼ਨ ਰਹੀ ਹੈ ਪਠਾਨਕੋਟ ਦੇ ਵਿੱਚ, ਪਰ ਪਠਾਨਕੋਟ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਕੋਈ ਪੁੱਛੋ ਨਾ। ਜਗ੍ਹਾ ਜਗ੍ਹਾ ਤੇ ਪਾਣੀ, ਜਗ੍ਹਾ ਜਗ੍ਹਾ ਤੇ ਸੀਵਰੇਜ ਬਾਹਰ ਆ ਆ ਰਿਹਾ ਹੈ, ਗਲੀਆਂ, ਸੜਕਾਂ, ਨਾਲੀਆਂ ਟੁੱਟੀਆਂ ਹੋਈਆਂ ਨੇ। ਸੋ ਉਹ ਆ ਜਾ ਕੇ ਅ, ਕੰਮ ਕੋਈ ਨਹੀਂ ਕਰਦੇ ਔਰ ਸਿਰਫ ਇੱਕੋ ਹੀ ਬਲੇਮ ਲਗਾਉਂਦੇ ਆ ਕਿ ਸਰਕਾਰ ਸਾਡੀ ਨਹੀਂ ਹੈ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਸਰਕਾਰ ਜਿਹੜੀ ਹੈ ਕਾਰਪੋਰੇਸ਼ਨ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਕਾਂਗਰਸ ਦੀ ਹੈ। ਐਮਐਲਏ ਸਾਹਿਬ ਇੱਥੇ ਬਹੁਤ ਰੌਲਾ ਪਾਉਂਦੇ ਨੇ ਬੀਜੇਪੀ ਦੇ ਕਿ ਅਸੀਂ ਅ, ਕਿਹਨਾਂ ਦਾ ਅ, ਮੈਂ ਧਰਨਾ ਲਗਾਵਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ। ਲੋਕਾਂ ਨੇ ਉਹਨਾਂ ਨੂੰ ਧਰਨਿਆਂ ਲਈ ਥੋੜ੍ਹੀ ਚੁਣਿਆ। ਲੋਕਾਂ ਨੇ ਉਹਨਾਂ ਨੂੰ ਚੁਣਿਆ ਕਿ ਜੇ ਤੁ- ਤੁਹਾਨੂੰ ਇੰਨੀਆਂ ਵੋਟਾਂ ਨਾਲ ਲੋਕਾਂ ਨੇ ਪਠਾਨਕੋਟ ਦੇ ਨੇ ਚੁਣਿਆ ਤੇ ਤੁਸੀਂ ਕੰਮ ਕਰੋ, ਕੰਮ ਕਰਕੇ ਦਿਖਾਓ। ਸੋ ਅ, ਅਸੀਂ ਕੋਈ ਗੱਲ ਨਹੀਂ, ਸਿਰਫ ਦੋ ਤਿੰਨ ਚਾਰ ਮਹੀਨੇ ਦੇ ਬਾਅਦ ਜਦੋਂ ਸਾਡੀ ਇਲੈਕਸ਼ਨ ਹੋਣੇ ਆ ਕਾਰਪੋਰੇਸ਼ਨ ਦੇ, ਅਸੀਂ ਕਾਰਪੋਰੇਸ਼ਨ ਜਿੱਤਣੀ ਹੈ ਔਰ ਜਿੱਤਣ ਤੋਂ ਬਾਅਦ ਸਾਡੀ ਜਿਹੜੀ ਪਾਰਟੀ ਹੈ ਉਹ ਡਟ ਕੇ ਜਿਹੜਾ ਆ ਉਹ ਕੰਮ ਕਰੇਗੀ ਪਠਾਨਕੋਟ ਦੇ ਉੱਤੇ, ਔਰ ਉਸ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਏਗਾ। ਅਸੀਂ ਤੁਹਾਨੂੰ ਕੰਮ ਕਰਕੇ ਦੱਸਾਂਗੇ।
ਸਰ, ਕਾਂਗਰਸ ਵੱਲੋਂ ਆਰੋਪ ਲਗਾਏ ਜਾਂਦੇ ਨੇ।
ਆਮ ਆਦਮੀ ਪਾਰਟੀ ਨੇ ਪਿਛਲੇ ਦਿਨ ਸਾਡੇ ਮੀਡੀਆ ਇੰਚਾਰਜ ਸੀਗੇ, ਉਹਨਾਂ ਨੇ ਦੱਸਿਆ ਸੀਗਾ ਕਿ ਅਠਾਰਾਂ ਕਰੋੜ ਰੁਪਈਆ ਜਿਹੜਾ ਅ, ਕਾਰਪੋਰੇਸ਼ਨ ਨੂੰ ਅ, ਆ ਚੁੱਕਿਆ ਹੈ ਔਰ ਅਸੀਂ ਉਹ ਜਿਹੜਾ ਪੈਸਾ ਹੈ ਉਹ ਇਹ ਨਹੀਂ ਵਰਤ ਰਹੇ। ਇਹ ਦੇਖੋ ਨਾ, ਕਾਰਪੋਰੇਸ਼ਨ ਦੀ ਮੀਟਿੰਗ ਹੋਏ ਮੇਰੇ ਖਿਆਲ ਛੇ ਮਹੀਨੇ ਕਿ ਸੱਤ ਮਹੀਨੇ ਹੋ ਗਏ ਕਾਰਪੋਰੇਸ਼ਨ ਦੀ ਮੀਟਿੰਗ ਨਹੀਂ। ਇਹਨਾਂ ਲੋਕਾਂ ਨੂੰ ਚੁਣਿਆ ਹੈ, ਕਮ ਸੇ ਕਮ ਕਾਰਪੋਰੇਸ਼ਨ ਦੀਆਂ ਮੀਟਿੰਗਾਂ ਤੇ ਕਰੋ, ਮੀਟਿੰਗਾਂ ਵਿੱਚ ਆਓ, ਲੋਕਾਂ ਦੇ ਸ਼ਹਿਰ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰੋ। ਉਹ ਸਿਰਫ ਬਚਦੇ ਆ। ਕਾਰਪੋਰੇਸ਼ਨ ਦਾ ਜਿਹੜਾ ਮੇਅਰ ਆ ਉਹ ਵੀ ਬਚ ਰਿਹਾ ਕਿ ਮੈਂ ਜੇ ਅਗਰ ਕਿਤੇ ਕੌ- ਉਹਦੇ ਚ ਨਗਰ ਕੌ- ਅ, ਕਾ- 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 ਕਾਰਪੋਰੇਸ਼ਨ ਦੇ ਵਿੱਚ ਮੀਟਿੰਗ ਦੇ ਵਿੱਚ ਮੈਨੂੰ ਸਵਾਲ ਪੁੱਛਣੇ ਆ ਉਹਨਾਂ ਨੇ ਐਮਸੀਜ਼ ਨੇ, ਸੋ ਇਸ ਕਰਕੇ ਉਹ ਬਚ ਕੇ ਮੀਟਿੰਗਾਂ ਨਹੀਂ ਕਰਾ ਰਹੇ। ਇੱਕ ਅ, ਆਪਣੀਆਂ ਜ਼ਿੰਮੇਵਾਰੀਆਂ ਤੋਂ ਇਹ ਲੋਕ ਜਿਹੜੇ ਨਾ ਭੱਜ ਰਹੇ ਨੇ। ਸੋ ਥੋੜਾ ਹੀ ਟਾਈਮ ਰਹਿ ਗਿਆ, ਤਿੰਨ ਚਾਰ ਮਹੀਨੇ ਬਾਅਦ ਇਲੈਕਸ਼ਨ ਹੋਣੇ ਨੇ, ਇਹਨਾਂ ਨੂੰ ਲੋਕਾਂ ਨੇ ਬਾਹਰ ਦਾ ਰਸਤਾ ਦੱਸ ਦੇਣਾ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅ, ਇੱਥੇ ਜਿਹੜੀ ਕਬਜ਼ਾ ਕਰੇਗੀ ਕਾਰਪੋਰੇਸ਼ਨ ਦੇ ਵਿੱਚ ਔਰ ਅਸੀਂ ਪਠਾਨਕੋਟ ਦੇ ਲੋਕਾਂ ਨੂੰ ਕੰਮ ਕਰਕੇ ਦੱਸਾਂਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.